ਅਲਬਰਟਾ ਦੇ ਸ਼ਹਿਰ ਬਲੈਕ ਫਾਲਜ਼ ਵਿੱਚ ਇੱਕ ਸਕੂਲ ਬੱਸ ਤੇ ਕਾਰ ਦੀ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਕਾਰ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਫਿਰ ਇੱਕ ਦੂਜੀ ਕਾਰ ਰੁਕੀ ਤੇ ਉਸ ਦੀ ਔਰਤ ਡਰਾਈਵਰ ਨੇ ਮਦਦ ਦੇ ਲਈ ਪੁੱਛਿਆ ਤਾਂ ਹਾਦਸੇ ਦੀ ਸ਼ਿਕਾਰ ਹੋਈ ਕਾਰ ਦੇ ਡਰਾਈਵਰ ਨੇ ਮਦਦ ਦੇਣ ਲਈ ਆਈ ਔਰਤ ਨੂੰ ਬੰਦੂਕ ਦਿਖਾਈ ਤੇ ਉਸੇ ਦੀ ਕਾਰ ਲੈ ਕੇ ਫਰਾਰ ਹੋ ਗਿਆ। ਪੁਲਿਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਹਾਦਸਾ ਟਾਊਨਸ਼ਿਪ ਰੋਡ 372 ਤੇ ਰੇਂਜ ਰੋਡ 281 ਤੇ ਹੋਇਆ ਸੀ। ਸਕੂਲ ਬੱਸ ਵਿੱਚ 7 ਬੱਚੇ ਸਨ। ਦੋ ਬੱਚਿਆਂ ਨੂੰ ਕੁਝ ਸੱਟਾਂ ਲੱਗੀਆਂ ਨੇ, ਬਾਕੀ ਸਾਰੇ ਬੱਚੇ ਸੁਰੱਖਿਅਤ ਨੇ। ਦੋਸ਼ੀ 5 ਫੁੱਟ 11 ਇੰਚ ਕੱਦ ਵਾਲਾ ਕੋਕੇਸ਼ੀਅਨ ਵਿਅਕਤੀ ਸੀ। ਕੈਨੇਡਾ ਸਰਕਾਰ ਵੱਲੋਂ ਜਾਰੀ ਕੀਤੀ ਗਈ ਨਵੀਂ ਫੂਡ ਗਾਈਡ ਇਸ ਸਮੇਂ ਦੇਸ਼ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇਹ ਗਾਈਡ ਪਹਿਲਾਂ ਨਾਲੋਂ ਬਿਲਕੁਲ ਵੱਖਰੀ ਹੋਣ ਦੇ ਨਾਲ ਹੀ ਕੈਨੇਡੀਅਨਸ ਨੂੰ ਫਲ ਤੇ ਸਬਜ਼ੀਆਂ ਖਾਣ ਉੱਤੇ ਜ਼ੋਰ ਦੇਣ ਦੇ ਨਾਲ ਹੀ ਘਰ ਦਾ ਬਣਿਆ ਭੋਜਨ ਖਾਣ ਦੀ ਸਲਾਹ ਵੀ ਦੇ ਰਹੀ ਹੈ, ਜਿਸ ਵਿੱਚ ਸਭ ਤੋਂ ਜ਼ਿਆਦਾ ਮਾਤਰਾ ਵਿੱਚ ਫਲ ਤੇ ਸਬਜ਼ੀਆਂ ਨੂੰ ਰੱਖਿਆ ਗਿਆ ਹੈ ਤੇ ਨਾਲ ਹੀ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਦੀ ਸਲਾਹ ਦਿੱਤੀ ਗਈ ਹੈ। ਨਵੀਂ ਫੂਡ ਗਾਈਡ 22 ਜਨਵਰੀ 2019 ਨੂੰ ਜਾਰੀ ਹੋਈ, ਜੋ ਕਿ ਮੀਟ ਤੇ ਡਾਇਰੀ ਮਾਰਕੀਟ ਨੂੰ ਕੁਝ ਖਾਸ ਹਜਮ ਨਹੀਂ ਆਈ, ਕਿਉਂਕਿ ਇਸ ਗਾਈਡ ਵਿੱਚ ਮੀਟ ਤੇ ਦੁੱਧ ਦੇ ਪਦਾਰਥਾਂ ਨੂੰ ਬਹੁਤ ਹੀ ਘੱਟ ਥਾਂ ਮਿਲੀ ਹੈ, ਜਿਸ ਤੋਂ ਬਾਅਦ ਵੀਗਨ ਲੋਕਾਂ ਨੇ ਇਸ ਨੂੰ ਇੱਕ ਚੰਗਾ ਸੰਕੇਤ ਵੀ ਮੰਨਿਆ ਤੇ ਉਹਨਾਂ ਵੱਲੋਂ ਨਵੀਂ ਫੂਡ ਗਾਈਡ ਦੀ ਸ਼ਲਾਘਾ ਕੀਤੀ ਜਾ ਰਹੀ ਹੈ। Ottawa Police Association President Matt Skoff ਨੂੰ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਭਰੋਸਾ ਤੋੜਨ ਤੇ ਕਾਨੂੰਨ ਦੀ ਉਲੰਘਣਾ ਕਰਨ ਦੇ ਇਲਜ਼ਾਮਾਂ ਵਜੋਂ ਚਾਰਜ ਕੀਤਾ ਹੈ। ਸਕੋਫ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮਲਾ ਕੁਝ ਆਡੀਓ ਰਿਕਾਰਡਿੰਗਸ ਨੂੰ ਲੀਕ ਕਰਨ ਦਾ ਹੈ। OPP ਨੇ ਇਸ ਦੀ 2018 ਦੀਆਂ ਗਰਮੀਆਂ ਵਿੱਚ ਜਾਂਚ ਸ਼ੁਰੂ ਕੀਤੀ ਸੀ। ਆਟਵਾ ਪੁਲਿਸ ਨੇ ਸੀਨੀਅਰ ਅਧਿਕਾਰੀਆਂ ਦੀ ਇੱਕ ਐਮਰਜੈਂਸੀ ਬੈਠਕ ਬੁਲਾਈ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ। ਸਕੋਫ ਨੂੰ ਮਾਰਚ ਦੇ ਪਹਿਲੇ ਹਫ਼ਤੇ ਵਿੱਚ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਮੈਟ ਸਕੋਫ ਦੀ ਗ੍ਰਿਫਤਾਰੀ ਤੋਂ ਬਾਅਦ ਆਟਵਾ ਪੁਲਿਸ ਐਸੋਸੀਏਸ਼ਨ ਦੇ ਸੀਨੀਅਰ ਅਧਿਕਾਰੀ ਕਾਫੀ ਜ਼ਿਆਦਾ ਹੈਰਾਨ ਨੇ। ਓਨਟਾਰੀਓ ਵਿੱਚ ਨਾਇਗਰਾ ਦਰਮਿਆਨ 12 ਮਿਊਨਿਸਪਲ ਕੌਂਸਲਾਂ ਹਨ, ਜਿਨ੍ਹਾਂ ਵਿੱਚੋਂ ਬਹੁਮਤ ਨੇ ਸੂਬੇ ਦੇ ਕੈਨੇਬਿਸ ਪ੍ਰੋਗਰਾਮ ਨੂੰ ਹਰੀ ਝੰਡੀ ਦਿੱਤੀ ਹੈ, ਜੋ ਕਿ ਆਪਣੇ ਖੇਤਰਾਂ ਵਿੱਚ ਮੈਰੀਜੁਆਨਾ ਦੇ ਸਟੋਰ ਖੋਲ੍ਹਣ ਦੀ ਇਜਾਜ਼ਤ ਦੇਣਗੀਆਂ ਤੇ ਗ੍ਰਾਹਕਾਂ ਨੂੰ ਸਿੱਧੇ ਤੌਰ ਤੇ ਭੰਗ ਵੇਚੀ ਜਾਵੇਗੀ। ਇਹ ਮਸ਼ਵਰਾ ਅੰਜਾਮ ਤੱਕ ਪਹੁੰਚਾਉਣ ਲਈ 22 ਜਨਵਰੀ ਦੀ ਚੋਣ ਹੋਈ ਸੀ।
ਤੇ ਜੋ ਮਿਊਨਿਸਪਲ ਕੌਂਸਲ ਕਿਸੇ ਇੱਕ ਫੈਸਲੇ ਤੇ ਨਹੀਂ ਪਹੁੰਚ ਸਕੀ, ਉਹਨਾਂ ਦੇ ਖੇਤਰਾਂ ਅੰਦਰ ਸੂਬੇ ਦਾ ਇਹ ਪ੍ਰੋਗਰਾਮ ਆਪਣੇ ਆਪ ਹੀ ਲਾਗੂ ਹੋ ਗਿਆ ਹੈ। 7 ਕੌਂਸਲਾਂ ਨੇ ਇਸ ਦੇ ਲਈ ਹਾਮੀ ਭਰੀ ਹੈ, ਜਦਕਿ 5 ਨੇ ਇਨਕਾਰ ਕੀਤਾ ਹੈ। ਜਿਨ੍ਹਾਂ ਕੌਂਸਲਾਂ ਨੇ ਆਪਣੇ ਖੇਤਰਾਂ ਅੰਦਰ ਭੰਗ ਦੇ ਸਟੋਰ ਖੋਲ੍ਹਣ ਦੇ ਲਈ ਹਾਮੀ ਭਰੀ ਹੈ, ਉਹਨਾਂ ਦਾ ਰੈਵਨਿਊ ਇਕੱਠਾ ਕਰਨ ਨੂੰ ਲੈ ਕੇ ਅਹਿਮ ਟੀਚਾ ਹੈ। ਜਿਨ੍ਹਾਂ ਕੌਂਸਲਾਂ ਨੇ ਆਪਣੇ ਖੇਤਰਾਂ ਵਿੱਚ ਭੰਗ ਦੇ ਸਟੋਰ ਖੋਲ੍ਹਣ ਤੋਂ ਇਨਕਾਰ ਕੀਤਾ ਹੈ, ਉਹਨਾਂ ਕੋਲ ਸਰਕਾਰ ਵੱਲੋਂ ਦਿੱਤਾ ਗਿਆ ਇੱਕ ਹੋਰ ਵੀ ਮੌਕਾ ਹੋਵੇਗਾ ਕਿ ਉਹ ਆਪਣੇ ਫੈਸਲੇ ਨੂੰ ਬਦਲ ਸਕਦੀਆਂ ਨੇ।